ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਇੱਕ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਵਿਦੇਸ਼ ਦੀਆਂ ਖਬਰਾਂ ਨੂੰ ਲੈ ਕੇ ਤੇ ਮਾਰਦੇ ਇੱਕ ਨਜ਼ਰ ਅੱਜ ਦੀਆਂ ਮੁੱਖ TOP ਵੀਹ ਹੈਡਲਾਈਨਸ। ਜਲੰਧਰ ਵਿਖੇ ਹੋਵੇਗਾ ਆਜ਼ਾਦੀ ਦਿਵਸ ਦਾ ਰਾਜ ਪੱਧਰੀ ਸਮਾਗਮ, ਸੀਐਮ ਭਗਵੰਤ ਮਾਨ ਲਹਿਰਾਉਣਗੇ ਰਾਸ਼ਟਰੀ ਝੰਡਾ। ਸੀਐਮ ਮਾਨ ਨੇ ਦਿੱਲੀ ਏਅਰਪੋਰਟ ਤੇ ਲੋਕਾਂ ਨੂੰ ਸਮਰਪਿਤ ਕੀਤਾ ਹੈਲਪ ਸੈਂਟਰ, ਲੋਕਾਂ ਨੂੰ ਚੌਵੀ ਘੰਟੇ ਮਿਲੇਗੀ ਮਦਦ। Punjab ਸਰਕਾਰ ਦਾ ਵੱਡਾ ਫੈਸਲਾ, ਹੁਣ ਜ਼ਮੀਨ ਜਾਇਦਾਦ ਦੀ ਰਜਿਸਟਰੀ ਕਰਾਉਣੀ ਪਵੇਗੀ ਮਹਿੰਗੀ। Punjab ਸਰਕਾਰ ਨੇ ਕੈਲਕੂਲੇਟਰ ਰੇਟ ਵਧਾਉਣ ਦਾ ਕੀਤਾ ਫੈਸਲਾ। Punjab ਦਾ ਪਹਿਲਾ ਪਰਾਲੀ ਤੋਂ ਖਾਦ ਬਣਾਉਣ ਵਾਲਾ ਪ੍ਰਬੰਧ ਪਲਾਂਟ ਬਰਨਾਲਾ ਦੇ ਵਿੱਚ ਹੋਇਆ ਸ਼ੁਰੂ, ਪ੍ਰਤੀ ਦਿਨ ਵੀਹ ਤੋਂ ਪੱਚੀ ਕੁਇੰਟਲ ਪਰਾਲੀ ਨੂੰ ਖਾਦ 'ਚ ਕਰੇਗਾ ਤਬਦੀਲ। ਫਿਰੋਜ਼ਪੁਰ ਪੁਲਿਸ ਨੇ ਸਰਹੱਦ ਨੇੜਿਓਂ ਦੋ ਨਸ਼ਾ ਤਸਕਰਾਂ ਨੂੰ ਕੀਤਾ ਗ੍ਰਿਫਤਾਰ, ਹੈਰੋਇਨ ਤੇ ਛੇ ਲੱਖ ਰੁਪਏ ਦੀ ਡਰੱਗ ਮਨੀ ਕੀਤੀ ਬਰਾਮਦ। ਜਲੰਧਰ ਬੱਸ ਸਟੈਂਡ ਨੇੜੇ ਹੋਟਲ ਦੇ ਵਿੱਚ ਲੱਗੀ ਅੱਗ, ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੀ ਟੀਮ, ਲੋਕਾਂ ਦੇ ਵਿੱਚ ਮਚੀ ਹਫੜਾ ਦਫੜੀ। ਸਾਬਕਾ ਖੁਰਾਕ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਰਿਮਾਂਡ ਦੇ ਵਿੱਚ ਪੰਜ ਦਿਨਾਂ ਦਾ ਹੋਇਆ ਵਾਧਾ, ਈਡੀ ਨੇ ਕਿਹਾ ਪੁੱਛਗਿੱਛ ਅਜੇ ਬਾਕੀ। ਸੁਲਤਾਨਪੁਰ ਅੰਮ੍ਰਿਤਸਰ ਹਾਈਵੇ ਤੇ ਵਾਪਰਿਆ ਸੜਕ ਹਾਦਸਾ, ਪਿਓ ਧੀ ਦੀ ਮੌਕੇ ਤੇ ਹੋਈ ਮੌਤ। Punjab ਦੇ ਵਿੱਚ STF ਦਾ ਵੱਡਾ ਐਕਸ਼ਨ, ਡਰੱਗ ਇੰਸਪੈਕਟਰ ਦੇ ਘਰ ਦੇ ਵਿੱਚ ਮਾਰੀ ਗਈ ਰੇਡ, ਕਈ ਦਸਤਾਵੇਜ਼ ਕੀਤੇ ਗਏ ਜ਼ਬਤ। ਹਿਮਾਚਲ ਦੇ ਵਿੱਚ ਮੀਂਹ ਕਾਰਨ ਤਬਾਹੀ, ਸਮੇਜ ਪੁਲ ਨੇੜੇ ਬੱਦਲ ਫਟਣ ਕਾਰਨ ਤੇਰਾਂ ਲੋਕਾਂ ਦੀ ਹੋਈ ਮੌਤ। ਹਰਿਆਣਾ ਸਰਕਾਰ ਦਾ ਵੱਡਾ ਫੈਸਲਾ, ਛਿਆਲੀ ਲੱਖ ਪਰਿਵਾਰਾਂ ਨੂੰ ਮਹੀਨੇ ਦੇ ਵਿੱਚ ਇੱਕ ਵਾਰ ਪੰਜ ਸੌ ਰੁਪਏ ਦੇ ਵਿੱਚ ਮਿਲੇਗਾ ਗੈਸ ਸਿਲੰਡਰ। ਜੰਮੂ ਕਸ਼ਮੀਰ ਦੇ ਵਿੱਚ ਜਲਦ ਹੋਣਗੀਆਂ ਚੋਣਾਂ, ਤਿਆਰੀਆਂ ਦਾ ਜਾਇਜ਼ਾ ਲੈਣ ਪਹੁੰਚੇ ਈਸੀਆਈ ਚੀਫ ਰਾਜੀਵ ਕੁਮਾਰ, ਚੋਣਾਂ ਨਾਲ ਜੁੜੀਆਂ ਤਿਆਰੀਆਂ ਦੀ ਕਰਨਗੇ ਸਮੀਖਿਆ। ਵਾਇਨਾਡ ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਚਾਰ ਸੌ ਤੇਰਾਂ ਤੱਕ ਪਹੁੰਚੀ, ਇੱਕ ਸੌ ਬਵੰਜਾ ਲੋਕੀ ਅਜੇ ਲਾਪਤਾ, ਇੱਕ ਸੌ ਪੰਜਾਹ ਤੋਂ ਵੱਧ ਲਾਸ਼ਾਂ ਹੋਈਆਂ ਬਰਾਮਦ। ਰਾਸ਼ਟਰੀ ਰਾਜਧਾਨੀ ਦੇ ਵਿੱਚ ਆਜ਼ਾਦੀ ਦਿਵਸ ਦੇ ਜਸ਼ਨਾਂ ਤੋਂ ਪਹਿਲੀ ਦਿੱਲੀ ਪੁਲਿਸ ਨੇ ਅਲਕਾਇਦਾ ਤੇ ਖਾਲਿਸਤਾਨੀ ਅੱਤਵਾਦੀਆਂ ਦੇ ਪੋਸਟਰ ਕੀਤੇ ਜਾਰੀ, ਜਾਣਕਾਰੀ ਦੇਣ ਵਾਲਿਆਂ ਨੂੰ ਮਿਲੇਗਾ ਇਨਾਮ। Punjab ਚੋਂ ਚਾਈਨਾ ਨਾਇਲੋਨ ਤੇ ਸਿੰਥੈਟਿਕ ਡੋਰ ਆਦਿ ਦੀ ਵਰਤੋਂ ਤੇ ਪੂਰਨ ਪਾਬੰਦੀ ਦੇ ਨਿਰਦੇਸ਼ ਜਾਰੀ, ਉਲੰਘਣਾ ਕਰਨ ਵਾਲਿਆਂ ਨੂੰ ਮਿਲੇਗੀ ਸਖਤ ਸਜ਼ਾ। ਡਬਲਯੂਐਫਆਈ ਪ੍ਰਧਾਨ ਨੇ ਵਿਨੇਸ਼ ਫੋਗਾਟ ਦੇ ਕੋਚਾਂ, ਸਪੋਰਟ ਸਟਾਫ ਨੂੰ ਭਾਰ ਦੇ ਮੁੱਦੇ ਲਈ ਜ਼ਿੰਮੇਵਾਰ ਠਹਿਰਾਇਆ, ਸਰਕਾਰ ਤੋਂ ਸਖਤ ਕਾਰਵਾਈ ਦੀ ਕੀਤੀ ਮੰਗ। ਬੰਗਲਾਦੇਸ਼ 'ਚ ਨੋਬਲ ਜੇਤੂ ਯੂਨੀਅਨ ਦੀ ਅਗਵਾਈ ਦੇ ਵਿੱਚ ਬਣੇਗੀ ਅੰਤਿਮ ਸਰਕਾਰ, ਸੈਨਾ ਮੁਖੀ ਨੇ ਕਿਹਾ ਵੀਰਵਾਰ ਸ਼ਾਮ ਅੱਠ ਵਜੇ ਹੋਵੇਗਾ ਸਹੁੰ ਚੁੱਕ ਸਮਾਗਮ। ਇਜ਼ਰਾਈਲੀ ਜੇਲ੍ਹ ਦੇ ਵਿੱਚ ਫਿਲਸਤੀਨੀ ਕੈਦੀਆਂ ਦਾ ਹੋ ਰਿਹਾ ਹੈ ਜਿਨਸੀ ਸ਼ੋਸ਼ਣ, ਅਮਰੀਕਾ ਸਰਕਾਰ ਨੇ ਨਿਰਪੱਖ ਜਾਂਚ ਦੀ ਕੀਤੀ ਮੰਗ। ਭੂਚਾਲ ਦੇ ਝਟਕੇ ਨਾਲ ਕੰਬੀ ਜਾਪਾਨ ਦੀ ਧਰਤੀ, ਸੱਤ ਦਸ਼ਮਲਵ ਇੱਕ ਦੀ ਰਹੀ ਤੀਬਰਤਾ, ਸੁਨਾਮੀ ਦੀ ਚੇਤਾਵਨੀ ਜਾਰੀ। ਵਿਨੇਸ਼ ਫੋਗਾਟ ਪੈਰਿਸ 'ਚ ਅਜੇ ਵੀ ਜਿੱਤ ਸਕਦੀ ਹੈ ਚਾਂਦੀ ਦਾ ਤਗਮਾ, ਆਰਬਿਟ੍ਰੇਸ਼ਨ ਕੋਰਟ ਨੇ ਸਵੀਕਾਰ ਕੀਤੀ ਅਪੀਲ। ਇਸ ਨਾਲ ਦੀਆਂ ਮੁੱਖ ਖਬਰਾਂ, ਕੱਲ੍ਹ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਅਪਡੇਟ ਦੇ ਨਾਲ। ਤੁਸੀਂ ਵੇਖਦੇ ਰਹੋ SMZ News.